ਰੋਸ਼ਮਾਰਚ ਕੀਤਾ ਤਾਂ ਕਿ ਘਟੋ ਘਟ ਲੋਕ ਵੇਰ ਹੋਣ ਇਸ ਸਰਕਾਰ ਨੂੰ ਇਸ ਸਰਕਾਰ ਨੂੰ ਜਵਾਬ ਪੁੱਛਣ ਕਿ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜਈ ਸਾਰੇ ਲੀਡਰ ਲੋਕਾਂ ਕੋ ਜਾ ਰਹੇ ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗੌੜੀ ਜਿਹੜੀ ਪਹਿਲਾਂ ਆਰ ਬਣ ਚੁੱਕੀ ਹੈ ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਜਿੱਦਾਂ ਲੋਕਾਂ ਦੇ ਰਾਈਟ ਖੋਏ ਨੇ ਅੱਜ ਸੀਵਰੇਜ ਪਾਣੀ ਬੱਤੀ ਸਾਰਾ ਕੁਝ ਬੰਦ ਕੱਟ ਲੱਗ ਰੇ ਗਰਮੀ 'ਚ ਬੁਰਾ ਹਾਲ ਆ ਹਰ ਤਾਂ ਬੁਰੇ ਹਾਲ ਨੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ ਪਰ ਸਰਕਾਰ ਸੁੱਤੀ ਐ ਕਾਰਪੋਰੇਸ਼ਨ ਸਿਰਫ ਆਪਣੇ ਧੰਦਾਗਰ ਨੂੰ ਬਣੀ ਐ ਕੋਈ ਇਹਨਾਂ ਦਾ ਸਫਾਈ ਵਾਲ ਧਿਆਨ ਨਹੀਂ ਅੱਜ ਬੀਆਰਟੀਐਸ ਬੰਦ ਐ ਅੱਜ ਟਰੰਪ ਤੇ ਤੇ ਅੱਗ ਲੱਗੀ ਐ ਕੋਈ ਬੰਦਾ ਉੱਥੇ ਤੱਕ ਨਹੀਂ ਅਪਰੋਚ ਕੀਤੀ ਵੀ ਟਰੰਪ ਦਾ ਕੀ ਹਾਲ ਐ ਉਹਨਾਂ ਨਾਲ ਦੇ ਸਾਥ ਸਾਰ ਲਈ ਜਾਵੇ ਇਹਨਾਂ ਨੂੰ ਦੇਖੋ ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਐ ਸਾਫ਼ ਸੁਥਰਾ ਪਾਣੀ ਦੇਣਾ ਸਾਫ਼ ਸੁਥਰਾ ਵਾਤਾਵਰਨ ਦੇਣਾ ਪਰ ਇਹ ਸਰਕਾਰ 2 ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ 2 ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ ਮੇਅਰ ਹੀ ਨਾ ਹੋਵੇ ਕਿ ਕਾਦਾ ਸ਼ਹਿਰ ਤੇ ਕਾਦੀਆਂ ਸਭਾਂ ਜਨ ਲੋਕਾਂ ਨੇ ਕਰ ਰਹੀਆਂ ਅੱਜ 1.5 ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕਹਿੰਦਾ ਮੈਂ 4 ਮਹੀਨੇ ਪਹਿਲਾਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬਰਾ ਤੁਹਾਨੂੰ ਪਤਾ ਮੀਡੀਆ ਰਾਈਮੇ ਉਦੋਂ ਵੀ 16 ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ ਬੱਸ ਸਟੈਂਡ ਹੈ ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਬਰਾੜਿਆ ਹੈ ਹੈਰੀਟੇਜ ਸਟਰੀਟ ਹੈ ਉਹਦੀ ਸਭਾਈ ਤਾਂ ਕੋਈ ਪ੍ਰਬੰਧ ਨਹੀਂ ਹੈਗਾ ਜਿਹੜੀਆਂ ਇਹ ਸਰਕਾਰ ਚਰਬਿਸ਼ਤਾਰ ਲਾ ਕੇ ਆਪਣੀ ਵਾਵਾ ਕੱਢਦੀ ਹੈ ਸਾਡਾ ਅੱਜ ਦਾ ਮਕਸਦ ਸਿਰ ਪੇਂਦਾ ਗਿਆ ਇੰਨਾ ਲੋਕ ਇੰਨਾ ਲੋਕਾਂ ਨੇ ਤੁਹਾਡੇ ਕੋ ਆਉਣਾ ਵੋਟਾਂ ਮਤ ਇਹਨਾਂ ਕੋ ਜਵਾਬ ਦੇ ਲਓ ਕਿ ਘੱਟੋ ਘੱਟ ਤੁਸੀਂ ਭਗੋੜੇ ਕਿਉਂ ਚ ਇਲੈਕਸ਼ਨਾਂ ਤੋਂ ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਚ ਕੀ ਦੋਸ਼ੀ ਹੈ ਮਹਲਾ ਸਾਹਿਬ ਕਹਿੰਦੇ ਜੀ 13 ਜ਼ੀਰੋ ਹੈ ਇਸ ਵਾਰ ਸਾਰ ਜਗ੍ਹਾ ਝਾਲੂ ਫੇਰੇਗਾ ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੇ 0013 ਝਾੜੂ ਤੀਲਾ ਤੀਲਾ ਹੋਏਗਾ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਕਲ ਸੀ ਇਲੈਕਸ਼ਨ ਦੇ ਚ ਲੱਗੇ ਦੇ ਸੀ ਔਰ ਉਜਲਾ ਸਾਹਿਬ ਸਾਡੇ ਸਾਰੇ ਜਿੰਨੇ ਇੰਚਾਰਜ ਨੇ ਕੌਂਸਲਰ ਨੇ ਆਪਣੀ ਐਕਟੀਵਿਟੀ ਚ ਲੱਗੇ ਸੀ ਪਰ ਜੋ ਸ਼ਹਿਰ ਦਾ ਹਾਲਾਤ ਵੇਖੇ ਨੇ ਪੀਣ ਵਾਲਾ ਪਾਣੀ ਇੰਨਾ ਗੰਦਾ ਆ ਰਿਹਾ ਹੈ ਕਈ ਜਗ੍ਹਾ ਦੇ ਉੱਤੇ ਲੋਕੀ ਤਰਾਈ ਤਰਾਈ ਕਰ ਰਹੇ ਨੇ ਸ਼ਹਿਰ ਵਿੱਚ ਇੰਨੀ ਗੰਦਗੀ ਹੈ ਕਿ ਚੱਲਣਾ ਵੀ ਮੁਸ਼ਕਲ ਹੋ ਗਿਆ ਚਿਕਨ ਪੁੰਨੀਆਂ ਇੱਥੇ ਚੱਲ ਪਿਆ ਹੈ ਔਰ ਲੋਕੀ ਉਹਨਾਂ ਦਾ ਤਰਾਸ ਤਰਾਸ ਕਰ ਰਹੇ ਹੈ ਕਾਰਪੋਰੇਸ਼ਨ ਸੁੱਤੀ ਹੋਈ ਐ ਅਏ ਅੱਜ 2 ਸਾਲ ਤਕਰੀਬਨ ਹੋ ਗਏ ਐ ਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਹੋਇਆ ਸਾਡੇ ਕੌਂਸਲਰ ਜਿਹੜੇ ਨੇ ਉਹ ਵਿਚਾਰੇ ਨਾਸਤੋੜ ਕੇ ਫੇਰ ਵੀ ਕੰਮ ਕਰਦੇ ਨੇ ਪਰ ਕਾਰਪੋਰੇਸ਼ਨ ਵੱਲੋਂ ਕੋਈ ਉਹਨਾਂ ਨੂੰ ਸਜੋਗ ਨਹੀਂ ਮਿਲਦਾ ਉਹ ਜਿਹੜਾ ਜੀ ਕੱਲ ਜਦ ਕੇ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਆ ਰਹੇ ਨੇ ਉਹਨਾਂ ਵਿੱਚ బిజీ ਥਣ ਫੇਰ ਵੀ ਉਹਨਾਂ ਨੇ ਲੋਕਾਂ ਦੀ ਗੱਲ ਸੁਣ ਕੇ ਲੋਕਾਂ ਦੀ ਸਮੱਸਿਆ ਸੁਣ ਕੇ ਉਹਨਾਂ ਫੈਸਲਾ ਕੀਤਾ ਆਓ ਕਾਰਪੋਰੇਸ਼ਨ ਦੇ ਕੰਨ ਖੋਲੀਏ ਔਰ ਉਹਨਾਂ ਦੇ ਦਿਮਾਗ 'ਚ ਪਾਈਏ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਲਵਾਰ ਕਰਨਾ ਸਭ ਤੋਂ ਮਾੜਾ ਹੈ ਜੇ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਲਵਾਰ ਕਰਨਾ ਹੈ ਤੇ ਇਹ ਕਹਿੰਦੇ ਹੈਲਥ ਸੇਵਾ ਚੰਗੀ ਹੋ ਗਈ ਆ ਕਾਦੀਆਂ ਚੰਗੀ ਹੋ ਗਈ ਹੈਲਥ ਸੇਵਾ ਅੱਜ ਜਗਾ ਜਗਾ ਤੇ ਗੰਦਗੀ ਹੈ ਪਾਣੀ ਗੰਦਾ ਆ ਰਿਹਾ ਹੈ ਜਿਹੜਾ ਸਹੀ ਮਹਿਨੇ ਅਜ ਲੋਕਾਂ ਨੂੰ ਜੀਣ ਦਾ ਸਮਾਂ ਦਿੰਦਾ ਅੱਜ ਜੇ ਬਿਜਲੀ ਦੀ ਗੱਲ ਕਰੀਏ ਤਾਂ ਅੱਜ ਬਿਜਲੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਲੋਕੀ 3-3 ਕਾ ਦਿਨ ਦੇ 3-3 4-4 ਘੰਟੇ ਜੜੀ ਹੈ ਨਾ ਉਹ ਬਿਜਲੀ ਜੜੀ ਗੁੰਮ ਰੰਦੀ ਹੈ ਸਮਾਂ ਕੋਈ ਪੁਰਾਣੇ ਸੱਤਾ ਦੇ ਵਿੱਚ ਕਿੱਥੇ ਕਮੀ ਸਮਝਦੇ ਹੋ ਜਿਹੜੀ ਇੰਨੀ ਮੁਸ਼ਕਲ ਵੱਡੀ ਗਿੰਤੀ ਚ ਆ ਰਹੀ ਕੋਈ ਹੱਲ ਨਹੀਂ ਹੋ ਰਿਹਾ ਤੇ ਘਾਰੀ ਜ਼ਿੰਮੇਵਾਰ ਸਮਝਦੇ ਕਿ ਲੀਡਰ ਜ਼ਿੰਮੇਵਾਰ ਸਮਝ ਨਹੀਂ ਲੀਡਰ ਤੇ ਹੈ ਹੀ ਨਹੀਂ ਨਾ ਕਾਰਪੋਰੇਸ਼ਨ ਨਹੀਂ ਹੈਗੀ ਤੇ ਲੀਡਰ ਕਹਦੇ ਜ਼ਿੰਮੇਵਾਰ ਹੋਣਗੇ ਜੇ ਕਾਰਪੋਰੇਸ਼ਨ ਹੋਵੇ ਅਸੀਂ ਕਾਉਂਸਲਰਾਂ ਨੂੰ ਜਾਂ ਜਿਹੜੇ ਲੀਡਰ ਹੋਣ ਉਹਨਾਂ ਨੂੰ ਪੁੱਛੀਏ ਇਹ ਦੇ ਦਿਨ 2 ਸਾਲ ਤੋਂ ਡਰਦੇ ਹਮਾਰੇ ਇਲੈਕਸ਼ਨ ਹੀ ਨਹੀਂ ਕਰਾਇਆ ਕਿ ਇਹਨਾਂ ਦੀ ਕਾਰਪੋਰੇਸ਼ਨ ਨਹੀਂ ਬਣਨੀ ਇਸ ਕਰਕੇ ਮੈਂ ਇਹ ਸਬੰਧਾ ਹਾਂ ਕਿ ਅਧਿਕਾਰੀ ਜਿਹੜੇ ਨੇ ਪੂਰੇ ਜ਼ਿਮੇਵਾਰ ਨੇ ਉਹ ਕੋਈ ਖਿਆਲ ਨਹੀਂ ਕਰਦੇ ਕੋਈ ਗੱਲ ਨਹੀਂ ਕਰਦੇ ਉਹ ਕੋਈ ਬਾਤ ਨਹੀਂ ਕਰਦੇ ਔਰ ਮੈਂ ਇੱਕੋ ਗੱਲ ਕਵਾਂਗਾ ਕਿ ਇਹਨਾਂ ਨੂੰ ਆਪਣੇ ਕੰਨ ਖੋਲ ਲੈਣੇ ਚਾਹੀਦੇ ਨਹੀਂ ਤਾਂ ਅਸੀਂ ਆ ਰਹੇ ਹਾਂ ਫਿਰ ਅਸੀਂ ਆਪਣੇ ਢੰਗ ਨਾਲ ਇਹਨਾਂ ਦੇ ਕੰਨ ਖੋਲਾਂਗੇ ਸਫਾਈ ਕਰਮਚਾਰੀ ਵਿਚਾਰੇ ਧਰਨਿਆਂ ਤੇ ਆ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਸਰਕਾਰ ਔਰ ਬਹੁਤ ਸਾਰੇ ਕੰਮ ਹੈ ਜਿਹੜੇ ਛਾਟੇ ਦੇ ਵਿੱਚ ਜਿਹੜੇ ਵੱਡੇ ਵੱਡੇ ਬਦਲਾਅ ਵਾਲੀ ਗੱਲਾਂ ਕਰਦੀ ਆ ਰੌਲਾ ਪਾਉਂਦੇ ਸੜਕ ਤੇ ਬਦਲਾਵਾਂ ਦਾ ਉੱਥੇ ਅੱਜ ਪਾਣੀ ਜਿਹੜਾ ਵਾ ਪਾਣੀ ਨੂੰ ਵੀ ਲੋਕ ਤਰਸ ਰਿਆ ਅੱਜ ਵੇਖੋ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਬਣਾਤਾ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਵਾ ਸਮਾਰਟ ਸਿਟੀ ਦੇ ਵਿੱਚ ਜਿਹੜਾ ਪਾਣੀ ਆ ਉਹ ਗੰਦਾ ਪੀਣ ਲਈ ਮਿਲ ਰਿਆ ਤੇ ਕਾਰਪੋਰੇਸ਼ਨ ਨੂੰ ਬੇ ਇਨਾ ਬੁਰਾ ਹਾਲਿਆ ਕਾਰਪੋਰੇਸ਼ਨ ਦਾ ਵੀ ਇੱਥੇ ਇਹਨਾਂ ਨੂੰ ਜਿੰਨਾ ਮਰਜ਼ੀ ਕਹਿ ਲੋ ਉਹ ਹਿਸਾਬ ਹੋ ਗਿਆ ਇਹਨਾਂ ਦਾ ਝੋਟੇ ਗਾੜੀ ਬੀਨ ਵਜਾਉਣ ਵਾਲਿਆਂ ਆਲਾ ਇੱਥੇ ਤੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਤਾਲਾ ਲਾ ਕੇ ਘਰਾਂ ਚ ਬਹਿਣਾ ਚਾਹੀਦਾ ਕਿਉਂਕਿ ਏਸੀਆਂ ਜੋ ਬਾਹਰ ਨਿਕਲਦੇ ਨੇ ਉਹਨੂੰ ਗਰਮੀ ਬੜੀ ਲੱਗਦੀ ਆ ਜਿੰਨਾ ਚਿਰ ਗਰਾਊਂਡ ਲੈਵਲ ਤੇ ਨਹੀਂ ਜਾਣਗੇ ਤੇ ਕੰਮ ਨਹੀਂ ਹੋਣੇ ਇਸ ਕਰਕੇ ਜਿਹੜੇ ਇਥੇ ਅਫਸਰ ਆ ਪ੍ਰਸ਼ਾਸਨੀਆਂ ਉਹ ਕੁੰਭ ਕਰਨ ਦੀ ਨੀਂਦ ਤੋਂ ਜਾਗੇ ਤੇ ਜਾ ਕੇ ਲੋਕਾਂ ਦੀ ਸਾਰ ਲਵੇ ਗੁਰੂ ਰਾਮਦਾਸ ਮਾਰੇ ਦੀ ਨਗਰੀ ਦੀ ਸੇਵਾ ਕਰਨ ਇਥੇ ਬੈਠੇ ਵੇਲੇ ਤਨਖਾਹਾਂ ਨਾ ਲੈਣ ਔਰ ਇਸ ਕਰਕੇ ਅਜ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆ ਕਾਂਗਰਸ ਪਾਰਟੀ ਨੇ ਸਰਦਾਰ ਗਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਨੇ ਜੋ ਇਥੋਂ ਦੇ ਔਰ ਸਾਰੇ ਹੀ ਕਾਂਗਰਸ ਦੇ ਨੁਮਾਇੰਦੇ ਜਿਹੜੇ ਸੜਕਾਂ ਦੇ ਉੱਤੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਕਿਉਂਕਿ ਜਦੋਂ ਲੋਕਾਂ ਦੇ ਵਿੱਚ ਜਾਣਦੇ ਆ ਉਹ ਕਹਿੰਦੇ ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਮੌਕਾ ਇੱਕ ਮੌਕਾ ਦੇ ਦਤਾ ਹੁਣ ਨਹੀਂ ਆ ਬਦਲਾਅ ਸੀਗਾ ਇਨੀਆਂ ਸਰਕਾਰਾਂ ਇਨੀਆਂ ਆਈਆਂ ਇਨੀਆਂ ਗਈਆਂ ਪਰ ਪਹਿਲੀ ਰੀ ਵੇਖਿਆ ਕਿਹੋ ਜਿਹਾ ਬਦਲਾਵ ਬਦਲਾਵ ਹੀ ਬੁੰਦਲ ਗਿਆ ਔਰ ਲੋਕ ਜਿਹੜੇ ਆ ਅੱਜ ਝਾੜੂ ਵਾਲਿਆਂ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਲੈਂਦੇ ਆ 4 ਤਰੀਕ ਨੂੰ ਜਿਹੜਾ ਇਹਦਾ ਰਿਜ਼ਲਟ ਵੇਖਿਓ ਤੁਸੀਂ ਇਹਦਾ ਕੀ ਨਿਕਲਦਾ ਕਿਉਂਕਿ ਇਹਨਾਂ ਨੇ ਲੋਕਾਂ ਨੂੰ ਜਿੰਨਾ ਝੂਠ ਬੋਲਿਆ ਸੀ ਉਹ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਤੇ ਇਹਨਾਂ ਨੂੰ ਗਲੀਆਂ ਚ ਪਿੰਡਾਂ ਚ ਵੜਨ ਨਹੀਂ ਦੇਂਦਾ ਪਰ ਸਰਕਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਉਂ ਭੱਜਦੀ ਆ ਲੋਕਾਂ ਦੇ ਕੰਮ ਆ ਲੋਕੀ ਟੈਕਸ ਦਿੰਦੇ ਇਹਨਾਂ ਕਿਹੜੇ ਘਰੋਂ ਪੈਸੇ ਲਾਉਣੇ ਆ ਜੇ ਪਾਣੀ ਦੀ ਗੱਲ ਸੀ ਤੇ ਇੱਕ ਉੱਥੇ ਨਹਿਰ ਤੇ ਵੱਲੇ ਜਿਹੜਾ ਵਾ ਉਹ ਔਜਲਾ ਸਾਹਿਬ ਨੇ ਪਾਣੀ ਦਾ ਪ੍ਰੋਜੈਕਟ ਲਾਤਾ ਜੋ ਅਮਰitsar ਨੂੰ ਪਾਣੀ ਨਹਿਰ ਤੋਂ ਵਧੀਆ ਮਿਲੂਗਾ ਸਾਫ ਸੁਥਰਾ ਹੋ ਕੇ ਪਰ ਬਹੁਤ ਸਾਰੇ ਕੰਮ ਸੀ ਜੋ ਐਮਪੀ ਦੇ ਕਰਨ ਵਾਲੇ ਸੀ ਕਾਰਪੋਰੇਸ਼ਨ ਚ ਚੋਣਾ ਹੀ ਨਹੀਂ ਹੋਈਆਂ ਕਿੰਨੇ ਚਿਰ ਤੋਂ ਹੁਣ ਕਾਰਪੋਰੇਸ਼ਨ ਦੇ ਜਿਹੜੇ ਕੌਂਸਲਰਾਂ ਦੇ ਕੰਮ ਆ ਉਹ ਕਿਦਾਂ ਵਿਚਾਰੇ ਕਰਨਗੇ ਔਰ ਕਿਦਾਂ ਐਮਪੀ ਜਿਹੜਾ ਇੱਥੋਂ ਦੇ ਕਰਨਗੇ ਜਿਹੜੇ ਐਮਐਲਏ ਦੇ ਕੰਮ ਸੀਗੇ ਜਾਂ ਕੌਂਸਲਰਾਂ ਦੇ ਕੰਮ ਸੀਗੇ ਕਰਨ ਵਾਲੇ ਉਹ ਕੰਮ ਪੈਂਡਿੰਗ ਰਹਿ ਗਏ ਕਿਉਂਕਿ ਕਾਰਪੋਰੇਸ਼ਨ ਚ ਚੋਣਾ ਨਹੀਂ ਹੋਈਆਂ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਉਹ ਨਿਕਲਦੇ ਨਹੀਂ ਘਰੋਂ ਕਿਹੜੇ ਆਮ ਘਰਾਂ ਦੇ ਸੀਗੇ ਉਹ ਅੱਜ ਕੱਲ ਏਸ਼ੀਆ ਦੀਆਂ ਠੰਡੀਆਂ ਹਵਾਵਾਂ ਚ ਰਹਿੰਦੇ ਆ ਹਵਾ ਚ ਰਹਿੰਦੇ ਆ ਤੇ ਜਿਹੜੇ ਸਾਡੇ ਉਮੀਦਵਾਰ ਆ ਧਾਰੀਵਾਲ ਸਾਹਿਬ ਉਹ ਸਿਰਫ ਕਦੀ ਸਮੋਸੇ ਤਲਦੇ ਮਿਲਣਗੇ ਤੇ ਕਦੀ ਸਬਜ਼ੀਆਂ ਚੱਕ ਕਰਦੇ ਮਿਲਣਗੇ ਉਹਨਾਂ ਨੂੰ ਹੋਰ ਦੁਨੀਆਦਾਰੀ ਦਾ ਕੋਈ ਪਤਾ ਹੀ ਨਹੀਂ ਪਤਾ ਨਹੀਂ ਕਿਹੜੇ ਵਿਕਾਸ ਜਿਹੜੇ ਇਹਨਾਂ ਨੇ ਕਰ ਲਿਆ ਤੁਹਾਨੂੰ ਪਾਜੀ ਬਿਜਲੀ ਪਾਣੀ ਦੀ ਸਮੱਸਿਆ ਰ ਹਰ ਪਾਰਟੀ ਵੇਲੇ ਰਹੀ ਆ ਜੀ ਤੇ ਔਜਲਾ ਸਾਹਿਬ ਵੱਲੋਂ ਇਹ ਚੋਣਾਂ ਦੌਰਾਨ ਇਹ ਰਾਜਨੀਤਿਕ ਮੁੱਦਾ ਬਣਾ ਕੇ ਤੇ ਪੇਸ਼ ਕੀਤਾ ਜਾ ਰਿਹਾ ਬਿਲਕੁਲ ਜੀ ਔਜਲਾ ਸਾਹਿਬ ਇੱਕ ਨਿੱਕ ਦੇਲ ਇਨਸਾਨ ਆ ਔਜਲਾ ਸਾਹਿਬ ਇਸ ਉਹ ਆਮ ਵਰਕਰ ਆ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮੇਂ ਦੇ ਇੱਕ ਕਾਉਂਸਲਰ ਲੈਵਲ ਤੋਂ ਉੱਠਿਆ ਵਾ ਉਹਨੂੰ ਪਤਾ ਦੁੱਖ ਦਰਦ ਕੀ ਆ ਲੋਕ ਜਦੋਂ ਦੱਸਦੇ ਆ ਤੇ ਉਹਨਾਂ ਤੇ ਬੀਤਦੀ ਆ ਤੇ ਜਿਹੜੇ ਵਿਚਾਰੇ ਬੀਜੇਪੀ ਵਾਲੇ ਆ ਜਾਂ ਝਾੜੂ ਵਾਲੇ ਆ ਜਾਂ ਅਕਾਲੀ ਦਲ ਵਾਲੇ ਆ ਉਹਨਾਂ ਦਾ ਏਸੀਆਂ ਚੋਂ ਬਾਹਰ ਨਹੀਂ ਨਿਕਲੇ ਜਾਂਦਾ ਉਹਨਾਂ ਨੂੰ ਗਰਮੀ ਲੱਗਦੀ ਆ ਹੌਜਲਾ ਸਾਹਿਬ ਨੂੰ ਦਰਦ ਸੀ ਤੇ ਸੜਕਾਂ ਤੇ ਆ ਗਏ ਆ ਤੇ ਇਹ ਜਿਹੜੇ ਮੇਰੇ ਸੰਧੂ ਸਾਹਿਬ ਜਿਹੜੇ ਕੈਨੇਡਾ 'ਚ ਬੈਠੇ ਆ ਉਹ ਵੀ ਗਰਮੀ 'ਚ ਨਹੀਂ ਇੰਨਾ ਝੋਕ ਚਾਰ ਗਲੀਆਂ ਘੁੰਮ ਸਕਦੇ ਕਿਉਂਕਿ ਉਹਨਾਂ ਦਾ ਬੀਪੀ ਵੱਜ ਜਾਣਾ ਤੇ ਜਿਹੜੇ ਸਾਡੇ ਜੋਸ਼ੀ ਸਾਹਿਬ ਆ ਉਹਨਾਂ ਨੂੰ ਵੀ ਗਰਮੀ ਬਹੁਤ ਲੱਗਦੀ ਪੰਜ ਸਾਲ ਬਾਅਦ ਆਏ ਲੜਾਈ ਉਹਨਾਂ ਨੂੰ ਲੜਨੀ ਚਾਹੀਦੀ ਸੀਗੀ ਉਹ ਸਿਰਫ ਵਕਾਸਪੁਰਸ਼ ਨੇ ਉੱਥੇ ਦੀਦਾ ਤੇ ਜਦੋਂ ਤੁਸੀਂ ਧਾਰੀয়াল ਸਾਹਿਬ ਨੂੰ ਵੇਖੋਗੇ ਉਹਨਾਂ ਨੂੰ ਜਾਂ ਸਬਜ਼ੀਆਂ ਚੈੱਕ ਕਰਦੇ ਆ ਵੇਖੋ ਗੁਰਦਾਬਾਦ ਪੰਜਾਬ ਸਰਕਾਰ ਗੁਰਦਾਬਾਦ 4 ਤਰੀਕ ਨੂੰ ਜ਼ਮਾਨਤਾਂ ਜਬਤ ਹੋਣਗੀਆਂ ਔਰ ਸ਼ੁਰੂ ਜਿਹੜਾ ਇਥੋਂ ਅੰਮ੍ਰਿਤਸਰ ਤੋਂ ਹੋਊਗਾ ਮੇਰੇ ਕੋਲ ਲਿਖ ਕੇ ਲੈ ਲਓ ਬਹੁਤ ਬਹੁਤ ਧੰਨਵਾਦ